ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਜੋ ਟਾਈਮ ਹੈ ਸ਼ਾਮ ਦੇ ਸੱਤ ਵੱਜ ਚੁੱਕੇ ਨੇ। ਸਵੇਰ ਦੇ ਖੇਤ ਗਏ ਸੀ, ਹੁਣ ਵਿਹਲੇ ਹੋਏ ਹਾਂ, ਹੁਣ ਨਹਾ ਧੋ ਕੇ ਤੇ ਕਮਰੇ 'ਚ ਬੈਠੇ ਆਂਗੇ। ਤੇ ਮੈਂ ਕਿਹਾ ਦੋ ਮਿੰਟ ਚਾਰ ਮਿੰਟ ਜਿੰਨਾ ਵੀ ਟਾਈਮ ਹੈ ਆਪਣੇ ਭੈਣ ਭਰਾਵਾਂ ਵੀਰਾਂ ਨਾਲ, ਬੱਚਿਆਂ ਨਾਲ ਅਤੇ ਬਜ਼ੁਰਗਾਂ ਨਾਲ ਪੰਜ ਮਿੰਟ ਦਸ ਮਿੰਟ ਜਿੰਨਾ ਵੀ ਟਾਈਮ ਲੱਗਿਆ ਗੱਲਾਂ ਕਰ ਲਈਏ। ਅਤੇ ਸਭ ਤੋਂ ਪਹਿਲਾਂ ਤਾਂ ਅੱਜ ਫਾਦਰਸ ਡੇ ਦੇ ਸਾਰਿਆਂ ਨੂੰ ਵਧਾਈਆਂ। ਅਤੇ ਚਲੋ ਕਿ ਮਾਂ ਦਾ ਵੀ ਦਿਨ ਹੁੰਦਾ, ਸਾਰਿਆਂ ਦੇ ਦਿਨ ਰੱਖੇ ਹੋਏ ਨੇ, ਫਾਦਰ ਡੇ, ਮਦਰ ਡੇ ਅਤੇ ਲਵਰ ਡੇ, ਸਾਰਿਆਂ ਦੇ ਡੇ ਹੁੰਦੇ ਨੇ ਜੀ। ਅਤੇ ਪਿਓ ਨੂੰ ਵੀ ਇੱਕ ਖਾਸੀਅਤ ਦਿੱਤੀ ਗਈ ਹੈ, ਧੰਨਵਾਦ ਕਾਨੂੰਨ ਬਣਾਉਣ ਵਾਲਿਆਂ ਦਾ, ਧਰਨ ਵਾਲਿਆਂ ਦਾ, ਟਾਈਮ ਦੇਣ ਵਾਲਿਆਂ ਦਾ, ਜਿਸ ਦੀ ਵੀ ਯਾਦ ਵਿੱਚ ਫਾਦਰ ਡੇ ਬਣਾਇਆ ਗਿਆ, ਬਹੁਤ ਬਹੁਤ ਧੰਨਵਾਦ। ਅਤੇ ਮੈਨੂੰ ਇਹਦੇ ਬਾਰੇ ਇੰਨੀ ਜਾਣਕਾਰੀ ਵੀ ਕਿਹਦੇ 'ਚ ਉਹ 'ਤੇ ਬਣਾਇਆ ਗਿਆ, ਪਰ ਇੰਨਾ ਮੈਂ ਕਹਿ ਸਕਦਾ ਵੀ ਸਾਡਾ ਸਾਰਿਆਂ ਦਾ ਪਿਤਾ ਦਸ਼ਮੇਸ਼ ਪਿਤਾ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ, ਉਹਨਾਂ ਤੋਂ ਹੀ ਸਿੱਖਿਆ ਲੈ ਕੇ ਆਪਾਂ ਅੱਗੇ ਵਧਣਾ। ਹੌਲੀ ਹੌਲੀ ਵਾਹਿਗੁਰੂ ਕਿਰਪਾ ਕਰੂਗਾ, ਕਿਤੇ ਗੁਰੂ ਦੇ ਲੜ ਵੀ ਲੱਗਾਂਗੇ ਟਾਈਮ ਆਉਣ 'ਤੇ। ਹਜੇ ਥੋੜ੍ਹਾ ਜਿਹਾ ਬ ਨਿਆਣਪਣੇ 'ਚ ਹੀ ਮੰਨਦੇ ਆਪਦੇ ਆਪ ਨੂੰ। ਅਤੇ ਬਾਈ ਜੀ ਫਾਦਰ ਡੇ ਦੇ ਡੇ ਦੀਆਂ ਸਾਰਿਆਂ ਨੂੰ ਵਧਾਈਆਂ। ਅਤੇ ਗੱਲ ਕਰੀਏ ਆਪਾਂ ਵੀ ਫਾਦਰ ਕੰਮ ਕਰਕੇ ਕਮਾਈ ਕਰਕੇ ਲਿਆਉਂਦਾ। ਫਾਦਰ ਇੱਕ ਅਜਿਹਾ ਸਥਾਨ ਹੈਗਾ ਫਾਦਰ ਦਾ ਪਰਿਵਾਰ 'ਚ, ਜਿਹੜਾ ਕਿ ਸਵੇਰ ਤੋਂ ਲੈ ਕੇ ਲੈ ਕੇ ਸ਼ਾਮ ਤੱਕ ਕੰਮ ਕਰਦਾ। ਘਰ ਦੀਆਂ ਕਬੀਲਦਾਰੀਆਂ, ਜ਼ਿੰਮੇਵਾਰੀਆਂ ਸਾਰੀਆਂ ਫਾਦਰ ਦੇ ਸਿਰ 'ਤੇ ਹੁੰਦੀਆਂ ਨੇ। ਬੱਚਿਆਂ ਦੀਆਂ ਫੀਸਾਂ, ਬੱਚਿਆਂ ਨੂੰ ਸਕੂਲੋਂ ਲੈ ਕੇ ਆਉਣਾ ਅਤੇ ਬੱਚਿਆਂ ਦੀ ਫੀਸ ਭਰਨੀ ਅਤੇ ਟਾਈਮ 'ਤੇ ਕਈ ਵਾਰ ਟਿਫਨ ਵੀ ਭੁੱਲ ਜਾਣਾ, ਰੋਟੀ ਭੁੱਲ ਜਾਣੀ, ਤਾਂ ਵੀ ਡੈਡੀ ਫੜਾ ਕੇ ਜਾਊਗਾ, ਸਕੂਲ 'ਚੋਂ ਫੋਨ ਆ ਜਾਣਾ, ਡੈਡੀ ਨੇ ਫੜਾਉਣਾ। ਪਿਓ ਦਾ ਸਥਾਨ ਬਹੁਤ ਵੱਡਾ ਬਈ। ਪਰ ਮੈਂ ਇੱਕ ਗੱਲ ਕਹਿੰਦਾ ਕਿ ਉਹ ਮਾਂ ਨੇ ਤਿੰਨ ਨੌ ਮਹੀਨੇ ਆਪਣੇ ਪੇਟ 'ਚ ਰੱਖਿਆ ਹੁੰਦਾ ਬੱਚੇ ਨੂੰ, ਬੱਚਾ ਮਾਂ ਵੱਧ ਵੱਧ ਖਿੱਚਦਾ, ਪਤਾ ਨਹੀਂ ਕੀ ਗੱਲ ਆ। ਆਪਾਂ ਆਪਦੇ ਨਾਲ ਵੀ ਦੇਖੀਏ, ਪਿਆਰ ਤਾਂ ਪਿਓ ਡੈਡੀ ਦਾ ਵੀ ਉਨਾ ਉਨਾ, ਬਾਪ ਦਾ ਵੀ ਉਨਾ ਹੁੰਦਾ, ਪਰ ਕੋਈ ਵੀ ਬੱਚਾ ਹਰੇਕ ਆਪਦੀ ਮਾਂ ਵੱਲ ਵੱਧ ਜਾਂਦਾ ਗਾ, ਜਦ ਕਿ ਡੈਡੀ ਦਾ ਜਿਹੜਾ ਪਿਓ ਦਾ ਸਥਾਨ ਹੁੰਦਾ ਬਹੁਤ ਤਕੜਾ ਗਾ। ਉਹਨੇ ਹਰ ਇੱਕ ਜ਼ਰੂਰਤ ਪੂਰੀ ਕਰਨੀ ਹੁੰਦੀ ਹੈ। ਚੰਗਾ ਫਾਦਰ ਬਣ ਕੇ ਬੱਚਿਆਂ ਨੂੰ ਘੂਰ ਕੇ ਇੱਕ ਚੰਗੀ ਲੀਹ 'ਤੇ ਲਾਉਣਾ ਹੁੰਦਾ। ਕਿਉਂ ਹੁਣ ਜਿਵੇਂ ਚਲੋ ਮੈਂ ਆਪਾਂ ਆਪਦੀ ਉਹ ਗੱਲ ਕਰੀਏ, ਦਵਿੰਦਰ ਜੋਤ ਹੈ, ਉਹਦੀ ਉਮਰ ਸੋਲਾਂ ਸਾਲ, ਸੋਲ੍ਹਵੇਂ ਸਾਲ 'ਚ ਹੈ, ਉਹ ਸੋਲਾਂ ਦਾ ਹੋ ਜੂ, ਹੁਣ ਉਹਨੂੰ ਸਤਾਰ੍ਹਵਾਂ ਸਾਲ ਲੱਗ ਜੂਗਾ। ਅਤੇ ਮੈਂ ਨਾਲ ਹੀ ਰੱਖਦਾ ਉਹਨੂੰ ਆਪਦੀ, ਬਲਕਿ ਛਤਰ ਛਾਇਆ ਹੇਠ। ਮਾਂ ਪਿਓ ਪੁੱਤ ਕਪੁੱਤ ਹੋ ਜਾਂਦੇ ਨੇ, ਧੀ ਪੁੱਤ ਕਪੁੱਤ ਹੋ ਜਾਂਦੇ ਨੇ, ਪਰ ਮਾਂ ਪਿਓ ਕਦੇ ਮਾੜਾ ਨਹੀਂ ਹੁੰਦਾ। ਮਾਂ ਪਿਓ ਜੇ ਲੱਖ ਮਾੜਾ ਤਾਂ ਵੀ ਆਪਦੀ ਔਲਾਦ ਦਾ ਚੰਗਾ ਸੋਚੂਗਾ।
ਇਸੇ ਕਰਕੇ ਮੈਂ ਨਾਲ ਰੱਖਦਾ ਵੀ ਬੱਚਿਆਂ ਨੂੰ ਕੰਮ ਸਿਖਾਉਣਾ ਖੇਤ, ਹੁਣ ਵਿਹਲੇ ਨੇ, ਜਦੋਂ ਪੜ੍ਹਾਈ ਦਾ ਟਾਈਮ ਆ ਗਿਆ ਪੜ੍ਹੂਗਾ, ਛੁੱਟੀਆਂ ਖਤਮ ਹੋ ਗਈਆਂ ਜਦੋਂ ਪੜ੍ਹਨ ਲੱਗ ਜੂਗਾ। ਐਂ ਸਾਰੇ ਫਾਦਰ ਕਰਦੇ ਨੇ, ਕੋਈ ਖੇਤ ਲੈ ਜਾਂਦਾ, ਕੋਈ ਆਪਦੇ ਨਾਲ ਬਿਜ਼ਨਸ ਜਿਹੜਾ ਕਰਦਾ ਉਹਦੇ ਨਾਲ ਲੈ ਕੇ ਜਾਂਦਾ, ਜਿਹੜਾ ਕੋਈ ਮਿਸਤਰੀ ਹੈ ਜਾਂ ਕੋਈ ਕਿਰਤੀ ਹੈ, ਹੱਥਾਂ ਦਾ ਕੰਮ ਕਰਕੇ ਦਿਹਾੜੀ ਕਰਨ ਵਾਲਾ ਵਿਚਾਰਾ, ਉਹ ਇਹੋ ਜਿਹੇ ਹਿਸਾਬ ਨਾਲ ਲੈ ਜਾਂਦਾ। ਵਿੱਚ ਬੱਚੇ ਇੰਨੇ ਵਧੀਆ ਹੁੰਦੇ ਨੇ, ਪੜ੍ਹ ਲਿਖ ਕੇ ਗਰੀਬੀ 'ਚੋਂ ਉੱਠ ਕੇ ਨਾਂ ਚਮਕਾ ਦਿੰਦੇ ਨੇ ਮਾਂ ਪਿਓ ਦਾ। ਕੋਈ ਪੁਲਿਸ 'ਚ ਭਰਤੀ ਹੁੰਦਾ, ਕੋਈ ਥਾਣੇਦਾਰ ਬਣ ਜਾਂਦਾ, ਕੋਈ ਕਾਨੂੰਗੋ ਪਟਵਾਰੀ ਬਣ ਜਾਂਦਾ, ਕੋਈ ਜੰਗਲਾਤ ਮਹਿਕਮੇ 'ਚ ਵਗ ਜਾਂਦਾ, ਕੋਈ ਨਹਿਰੀ ਮਹਿਕਮੇ 'ਚ ਵਗ ਜਾਂਦਾ, ਅੱਡੋ ਅੱਡ ਆਪਣੇ ਸਥਾਨ ਬਣਾ ਲੈਂਦੇ ਨੇ। ਇਹੀ ਘਰ ਤੋਂ ਸਟਾਰਟਿੰਗ ਹੁੰਦੀ ਹੈ। ਇੱਕ ਚੰਗਾ ਮਾਂ ਪਿਓ, ਚੰਗਾ ਫਾਦਰ ਆਪਣੇ ਪਰਿਵਾਰ ਨੂੰ ਚੰਗੀ ਦਿੱਖ, ਚੰਗੀ ਸੇਧ ਦੇ ਸਕਦਾ। ਇਸ ਕਰਕੇ ਫਾਦਰਸ ਡੇ 'ਤੇ ਸਾਰਿਆਂ ਨੂੰ ਲੱਖ ਲੱਖ ਮੁਬਾਰਕਾਂ। ਅਤੇ ਆਪਾਂ ਅੱਜ ਤੋਂ ਇੱਕ ਪ੍ਰਣ ਬਣਾਈਏ ਬਾਈ ਵੀ ਆਪਣੇ ਬੱਚਿਆਂ ਨੂੰ ਵੀ ਆਪਾਂ ਕਈ ਵਾਰ ਉਹ ਹੁੰਦੇ ਵੀ ਇਕੱਲੇ ਵਗ ਜਾਂਦੇ ਕਿਸੇ ਪਾਸੇ ਅਤੇ ਬੱਚਾ ਇਕੱਲਾ ਰਹਿ ਜਾਂਦਾ, ਮਗਰੋਂ ਆਪਾਂ ਨੂੰ ਗੌਰ ਨਹੀਂ ਕਰਦੇ ਆਪਾਂ, ਅਤੇ ਜਦੋਂ ਗੌਰ ਕਰਦੇ ਹਾਂ ਉਦੋਂ ਨੂੰ ਟਾਈਮ ਲੰਘ ਜਾਂਦਾ। ਟਾਈਮ ਕਿਵੇਂ ਲੰਘ ਜਾਂਦਾ, ਬੱਚਾ ਗਲਤ ਸੰਗਤ 'ਚ ਪੈ ਜਾਂਦਾ। ਇਸੇ ਕਰਕੇ ਜਦੋਂ ਵੀ ਬੱਚਾ ਵਿਹਲਾ, ਮਾਂ ਪਿਓ ਉਹਨੂੰ ਆਪਣੇ ਦਫ਼ਤਰ ਬਿਜ਼ਨਸ 'ਚ ਨਾਲ ਲੈ ਕੇ ਜਾਓ, ਕਿਉਂ ਉਹਦਾ ਉੱਧਰ ਰੁਝਾਨ ਵੱਧ ਜੂ, ਉਹਨੂੰ ਚੱਸ ਵੱਧ ਜੂ ਵੀ ਮੈਂ ਇਹ ਕੰਮ ਕਰਨਾ ਗਾ, ਅਤੇ ਉਸੇ ਨਾਲ ਹੀ ਬੱਚੇ ਦਾ ਹੀ ਇੱਕ ਰਾਹ ਬਣ ਜਾਂਦਾ। ਇਸੇ ਕਰਕੇ ਸਾਰਿਆਂ ਨੂੰ ਫਾਦਰਸ ਡੇ ਦੀਆਂ ਸਾਰਿਆਂ ਨੂੰ ਬਹੁਤ ਬਹੁਤ ਵਧਾਈਆਂ। ਛੋਟੀ ਜਿਹੀ ਵੀਡੀਓ ਹੈਗੀ, ਇਹਨੂੰ ਪ੍ਰਵਾਨ ਕਰਿਓ। ਅੱਜ ਦੇ ਬਲੌਗ 'ਚ ਇੰਨਾ ਹੀ, ਧੰਨਵਾਦ, ਸਤਿ ਸ੍ਰੀ ਅਕਾਲ ਸਭ ਨੂੰ। ਜੇ ਕੋਈ ਮੈਥੋਂ ਭੁੱਲ ਗੱਲ ਗਲਤ ਗੱਲ ਕਹੀ ਕੋਈ ਤਾਂ ਮਾਫ ਕਰਨਾ, ਕਿਉਂ ਅੱਜ ਟਾਈਮ ਘੱਟ ਸੀਗਾ, ਥੋੜ੍ਹੇ ਟਾਈਮ ਸੀ ਇਹ ਵੀਡੀਓ ਬਣਾਈ ਹੈ, ਅਤੇ ਕੋਈ ਗੱਲ ਕਰਨ ਕੰਨੀਓਂ ਰਹਿ ਗਈ ਹੋਵੇ ਤਾਂ ਕੱਲ੍ਹ ਨੂੰ ਕਰਾਂਗੇ ਆਪਾਂ। ਅਤੇ ਇੰਨਾ ਹੀ, ਧੰਨਵਾਦ, ਸਤਿ ਸ੍ਰੀ ਅਕਾਲ ਜੀ, ਖੁਦਾ ਹਾਫਿਜ਼।